Real News Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸ਼੍ਰੀ ਸੁਭਾਸ਼ ਓਹਰੀ ਸੇਵਾ ਦੇ ਪੁੰਜ ਦਿਵਿਆਂਗਾਂ ਨੂੰ 39 ਮਹੀਨਿਆਂ ਤੋਂ ਆਪਣੀ ਨੇਕ ਕਮਾਈ ਚੋਂ ਦੇ ਰਹੇ ਹਨ ਪੈਨਸ਼ਨਾਂ। ਮੁੱਖ ਮਹਿਮਾਨ ਮਾਸਟਰ ਕੁਲਦੀਪ ਜੀ ਹੋਏ ਗਦਗਦ। ਅੱਜ ਦੇ ਪੈਨਸ਼ਨ ਵੰਡ ਸਮਾਰੋਹ 'ਚ ਮੁੱਖ ਮਹਿਮਾਨ ਬਿਰਧ ਆਸ਼ਰਮ ਅਤੇ ਵਿਦਿਆਰਥੀ ਭਲਾਈ ਸੰਸਥਾ ਦੇ ਮੁਖੀ ਤੇ ਬਟਾਲਾ ਦੀ ਸਨਮਾਨਿਤ ਹਸਤੀ ਮਾਸਟਰ ਕੁਲਦੀਪ ਸ਼ਰਮਾ ਜੀ ਅਤੇ ਚੌਥੇ ਥੰਮ੍ਹ ਤੋਂ ਪੱਤਰਕਾਰਤਾ 'ਚ ਨਾਮ ਖੱਟਣ ਵਾਲੇ ਸ਼੍ਰੀ ਨੀਰਜ ਲੂਥਰਾ ਤੇ ਰਮੇਸ਼ ਨੋਨਾ ਦਾ ਸੁਭਾਸ਼ ਓਹਰੀ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ। ਆਓ, ਮਹਾਨ ਸ਼ਖਸੀਅਤ ਸ਼੍ਰੀ ਕੁਲਦੀਪ ਮਾਸਟਰ ਜੀ, ਜੋ ਲੰਮੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਹਨ, ਗੱਲ ਕਰਦੇ ਹਾਂ ਤੇ ਸੁਣਦੇ ਹਾਂ ਉਹਨਾਂ ਦੇ ਸੁਨਹਿਰੀ ਵਿਚਾਰ।
ਹਾਂਜੀ ਮਾਸਟਰ ਜੀ, ਤੁਹਾਨੂੰ ਸੇਵਾ ਦਾ ਗੁਰੂ ਕਿਹਾ ਜਾਂਦਾ ਹੈ। ਅੱਜ ਲਾਇਨ ਕਲੱਬ ਸੰਗਮ ਅਤੇ ਵਿਸ਼ਵਾਸ ਫਾਊਂਡੇਸ਼ਨ ਦੇ ਪਲੇਟਫਾਰਮ ਤੇ ਤੁਹਾਨੂੰ ਐਜ਼ ਅ ਚੀਫ ਗੈਸਟ ਬੁਲਾਇਆ, ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਉਹਨਾਂ ਲੋਕਾਂ ਦਾ ਮੈਂ ਧੰਨਵਾਦੀ ਹਾਂ ਜਿਹੜੇ ਇਹ ਸ਼ਬਦ ਵਰਤਦੇ ਨੇ, ਮੈਂ ਉਹਨਾਂ ਦਾ ਰਿਣੀ ਹਾਂ। ਰਹੀ ਗੱਲ ਕਿ ਜਿਹੜਾ ਤੁਹਾਡਾ ਨੈਕਸਟ ਹੈਗਾ ਕਿ ਲਾਇਨ ਕਲੱਬ ਸੰਗਮ ਔਰ ਵਿਸ਼ਵਾਸ ਫਾਊਂਡੇਸ਼ਨ ਦੇ ਪਲੇਟਫਾਰਮ ਤੇ ਬੁਲਾਇਆ, ਮੈਂ ਅੱਜ ਆ ਕੇ ਇਹ ਚੀਜ਼ ਦੇਖ ਕੇ ਗਦਗਦ ਹੋ ਗਿਆ ਹਾਂ ਕਿ ਉਹ ਸਪੈਸ਼ਲ ਪਰਸਨੈਲਿਟੀਜ਼, ਉਹ ਸਪੈਸ਼ਲ ਲੋਕ ਜਿਹੜੇ ਸਮਾਜ ਦੇ ਵਿੱਚ ਜਿਨ੍ਹਾਂ ਨੂੰ ਜੋ ਜਗ੍ਹਾ ਮਿਲਣੀ ਚਾਹੀਦੀ, ਕਿਸੇ ਕਰਕੇ ਨਾ ਮਿਲ ਪਾਈ, ਉਹਨਾਂ ਦੇ ਅੰਨ ਜਲ ਦਾ ਪ੍ਰਬੰਧ ਜਿਹੜਾ ਹੈ, ਉਹ ਸ਼੍ਰੀ ਸੁਭਾਸ਼ ਓਹਰੀ ਜੀ ਪਲੱਸ ਉਹਨਾਂ ਦੀ ਜੋ ਟੀਮ ਹੈ, ਔਰ ਸੁਭਾਸ਼ ਓਹਰੀ ਜੀ ਆਪਣੀ ਪਾਕਟ ਚੋਂ ਇਹਨਾਂ ਲੋਕਾਂ ਦੀ ਸੇਵਾ ਦੇ ਵਾਸਤੇ ਲੱਗੇ ਹੋਏ ਹਨ ਔਰ ਮੈਂ ਵੇਖ ਕੇ ਬਹੁਤ ਖੁਸ਼ ਹੋਇਆ ਹਾਂ। ਮੈਂ ਪਰਮਾਤਮਾ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ ਹਾਂ ਕਿ ਇਹਨਾਂ ਨੂੰ ਤੰਦਰੁਸਤੀ ਮਿਲੇ, ਇਹੋ ਜਿਹੇ ਲੋਕ ਸਮਾਜ ਦੇ ਵਿੱਚ ਹੋਰ ਅੱਗੇ ਆਉਣ ਔਰ ਇਸ ਵਰਗ ਦੀ ਵੱਧ ਤੋਂ ਵੱਧ ਸੇਵਾ ਕਰ ਸਕਣ। ਇਹਨਾਂ ਸ਼ਬਦਾਂ ਨਾਲ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ।
ਧੰਨਵਾਦ ਜੀ।
ਸ਼੍ਰੀ ਸੁਭਾਸ਼ ਓਹਰੀ ਜਿੱਥੇ ਦਿਵਿਆਂਗਾਂ ਦੀ ਮਾਲੀ ਮਦਦ ਪੈਨਸ਼ਨ ਦੇ ਰੂਪ ਵਿੱਚ ਕਰਦੇ ਹਨ, ਉੱਥੇ ਨਾਲ ਹੀ ਦਿਵਿਆਂਗਾਂ ਨੂੰ ਬੜੇ ਆਦਰ ਸਤਿਕਾਰ ਨਾਲ ਬਿਠਾ ਕੇ ਜੀ ਜਾਨ ਨਾਲ ਮਦਦ ਕਰਨ ਲਈ ਹਰ ਵੇਲੇ ਤਿਆਰ ਰਹਿੰਦੇ ਹਨ। ਨੀਰਜ ਲੂਥਰਾ ਅਤੇ ਰਮੇਸ਼ ਨੋਨਾ ਨੇ ਵੀ ਸ਼੍ਰੀ ਸੁਭਾਸ਼ ਓਹਰੀ ਦੇ ਕੰਮਾਂ ਦੀ ਪ੍ਰਸ਼ੰਸਾ ਕੀਤੀ। ਆਏ ਹੋਏ ਮਹਿਮਾਨਾਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਅਤੇ 84 ਲੋਕਾਂ ਨੂੰ 450 ਰੁਪਏ ਦੇ ਹਿਸਾਬ ਨਾਲ ਪੈਨਸ਼ਨਾਂ ਵੰਡੀਆਂ। ਆਓ ਸੁਣਦੇ ਹਾਂ ਦਾਨਵੀਰ ਸੁਭਾਸ਼ ਓਹਰੀ ਜੀ ਦੇ ਵਿਚਾਰ।
ਹਾਂਜੀ ਓਹਰੀ ਸਾਹਿਬ, ਤੁਹਾਡੇ ਵੱਲੋਂ ਅੱਜ 39ਵਾਂ ਜਿਹੜਾ ਦਿਵਿਆਂਗ ਪ੍ਰੋਗਰਾਮ ਕੀਤਾ ਗਿਆ ਹੈ, ਤੇ ਸਰ, ਇਹਦੇ ਬਾਰੇ ਥੋੜ੍ਹਾ ਦੱਸਿਓ।
ਇਹ ਜਿਹੜਾ ਦਿਵਿਆਂਗ ਪ੍ਰੋਗਰਾਮ ਹੈ, ਜਿੰਨੇ ਵੀ ਸਾਡੇ ਬਟਾਲੇ ਸ਼ਹਿਰ ਦੇ ਹੈਂਡੀਕੈਪ ਨੇ ਔਰ ਬਟਾਲੇ ਦੇ ਆਸ-ਪਾਸ ਜਿੰਨੇ ਹੈਂਡੀਕੈਪ ਲੋਕ ਨੇ, ਪਰਮਾਤਮਾ ਦੇ ਸਪੈਸ਼ਲ ਲੋਕ ਜਿਨ੍ਹਾਂ ਨੂੰ ਕਿਹਾ ਜਾਂਦਾ, ਤੇ ਉਹਨਾਂ ਨੂੰ ਫਿਰ ਹਰ ਮਹੀਨੇ ਆਪਣੇ ਬੁਲਾਈਦਾ, ਔਰ ਘਰੇ ਬੁਲਾ ਕੇ ਉਹਨਾਂ ਨੂੰ ਫਿਰ ਆਪਣਾ ਪੈਨਸ਼ਨ ਵਗੈਰਾ ਉਹਨਾਂ ਨੂੰ ਦੇਈਦੀ ਆ। ਨਾਲ ਉਹਨਾਂ ਨਾਲ ਬੈਠ ਕੇ ਆਪਾਂ ਫਿਰ ਚਾਹ ਸ਼ੇਅਰ ਕਰਦੇ ਆ।
ਸਰ, ਤੁਹਾਡਾ ਅੱਜ 39ਵਾਂ ਹੈਗਾ, ਇਹਨੂੰ 4 ਸਾਲ ਪੂਰੇ ਹੋਣ ਨੂੰ ਆ ਰਹੇ ਨੇ। ਸਰ, ਤੁਸੀਂ ਜਦੋਂ ਸ਼ੁਰੂਆਤ ਕੀਤੀ ਸੀ, ਤੁਹਾਡੇ ਦਿਮਾਗ 'ਚ ਕਿਵੇਂ ਆਈਡੀਆ ਆਇਆ ਕਿ ਤੁਹਾਨੂੰ ਪੈਨਸ਼ਨ ਦੇਣੀ ਚਾਹੀਦੀ ਹੈ?
ਇਹ ਐਕਚੁਅਲੀ ਨਾ, ਇਹ ਪਹਿਲਾਂ ਪ੍ਰੋਗਰਾਮ ਕਰਦੇ ਹੁੰਦੇ ਸੀ ਆਪਣਾ, ਸੰਸਥਾਵਾਂ ਜਿਹੜੀਆਂ ਵਾ ਬਟਾਲੇ 'ਚ ਕਰਦੀਆਂ ਸੀ ਵਿੱਚ ਪ੍ਰੋਗਰਾਮ ਇਸ ਤਰ੍ਹਾਂ ਦੇ, ਮਤਲਬ ਜਿਸ ਤਰ੍ਹਾਂ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਦੇ ਸੀਗੇ। ਫਿਰ ਉਹਦੇ 'ਚ ਹੈਂਡੀਕੈਪ ਵੀ ਆ ਜਾਂਦੇ ਸੀ ਲੋਕ, ਤੇ ਉਹ ਫਿਰ ਪ੍ਰੋਗਰਾਮ ਜਿਹੜਾ ਵਾ ਇਹ ਐਕਚੁਅਲੀ ਨਾ ਫਿਰ ਇਹ ਸ਼ਮੀ ਕਪੂਰ ਜੀ ਪਹਿਲਾਂ ਕਰਦੇ ਹੁੰਦੇ ਸੀਗੇ, ਜਿਹੜੇ ਵਿਸ਼ਵਾਸ ਫਾਊਂਡੇਸ਼ਨ ਦੇ ਹੈਗੇ ਨਾ, ਉਹ ਪਹਿਲਾਂ ਕਰਦੇ। ਫਿਰ ਉਹਨਾਂ ਨੇ ਬੰਦ ਕਰ ਦਿੱਤਾ, ਕਰੋਨਾ ਆ ਗਿਆ, ਫਿਰ ਕਰੋਨਾ ਦੀ ਫਿਰ ਉਹ ਕੋਈ ਉਹਨਾਂ ਨੂੰ ਆਪਣੀਆਂ ਪ੍ਰੋਬਲਮ ਆ ਗਈਆਂ। ਇਹ ਫਿਰ ਉਦੋਂ ਫਿਰ ਮਤਲਬ 4 ਸਾਲ ਪਹਿਲਾਂ ਫਿਰ ਆਪਾਂ ਇਹਨੂੰ ਪ੍ਰੋਗਰਾਮ ਨੂੰ ਲੈ ਲਿਆ ਸੀਗਾ ਆਪਣੇ ਕੋਲ।
ਸਰ, ਇਹ ਪੈਨਸ਼ਨ ਦੀ ਕਿੰਨੀ ਅਮਾਉਂਟ ਤੋਂ ਸਟਾਰਟ ਕੀਤੀ ਸੀ ਤੇ ਹੁਣ ਕਿੰਨੀ ਚੱਲ ਰਹੀ ਹੈ?
ਇਹ ਤਾਂ 200 ਰੁਪਏ ਤੋਂ ਸਟਾਰਟ ਹੋਈ ਸੀਗੀ। ਫਿਰ ਇਹਨਾਂ ਦੇ ਹਰ ਸਾਲ ਇਹਨਾਂ ਨੂੰ ਕਿਹਾ ਦਾ ਕਿ 50 ਰੁਪਏ ਮਤਲਬ ਕਿ ਵਧਾ ਦਿਆ ਕਰਾਂਗੇ, ਤੇ ਉਹ ਫਿਰ ਕਰਦੇ ਕਰਦੇ ਹੁਣ ਇਸ ਵੇਲੇ ਇਹਨਾਂ ਨੂੰ ਫਿਰ 450 ਰੁਪਏ ਪਰ ਹੈੱਡ ਪੈਨਸ਼ਨ ਦੇਈਦੀ ਆ। ਕੋਈ 85-90 ਲੋਕ ਹੈਗੇ ਨੇ।
ਸਰ, ਤੁਹਾਡੀ ਜਿਹੜਾ ਪਰਿਵਾਰ ਹੈ ਸਰ, ਇਹਦੀ ਪੈਨਸ਼ਨਾਂ ਦਿੰਦੇ ਹੋ ਜਿਹੜੀਆਂ, ਇਹ ਸਰ ਤੁਸੀਂ ਆਪਣੇ ਪਰਿਵਾਰ ਕੋਲੋਂ, ਆਪਣੇ ਕੋਲੋਂ ਦਿੰਦੇ ਹੋ ਜਾਂ ਫਿਰ ਡੋਨੇਸ਼ਨ ਇਕੱਠੀ ਕੀਤੀ ਜਾਂਦੀ ਹੈ?
ਨਹੀਂ, ਨਹੀਂ, ਇਹ ਡੋਨੇਸ਼ਨ ਨਹੀਂ, ਇਹ ਸਾਰੀ ਪੈਨਸ਼ਨ ਜਿਹੜੀ ਹੈ ਨਾ ਪਰਮਾਤਮਾ ਸਾਨੂੰ ਦਿੰਦਾ ਵਾ ਤੇ ਆਪਣੇ ਪਰਿਵਾਰ ਵੱਲੋਂ ਹੀ ਅਸੀਂ ਇਹ ਦਿੰਦੇ ਹਾਂ ਇਹਨਾਂ ਨੂੰ। ਅੱਜ ਇੱਕ ਤੇ ਵਰਿੱਧ ਆਸ਼ਰਮ ਦੇ ਜਿਹੜੇ ਸਾਡੇ ਸੰਚਾਲਕ ਨੇ, ਵਰਿੱਧ ਆਸ਼ਰਮ ਜਿਹੜਾ ਚਲਾਉਂਦੇ ਨੇ ਮਾਸਟਰ ਕੁਲਦੀਪ ਜੀ, ਉਹ ਅੱਜ ਆਏ ਸੀਗੇ ਤੇ ਉਹ ਵੀ ਇੱਕ ਮਹਾਨ ਪਰਸਨੈਲਿਟੀ ਹੈ, ਸਮਾਜ ਨੂੰ ਉਹਨਾਂ ਦੀ ਬਹੁਤ ਵੱਡੀ ਦੇਣ ਆ। ਸਾਡੀ ਇੱਛਾ ਸੀਗੀ ਕਿ ਉਹਨਾਂ ਨੂੰ ਬੁਲਾਇਆ ਜਾਵੇ, ਚੀਫ ਗੈਸਟ ਬਣਾਇਆ ਜਾਵੇ। ਉਸ ਤੋਂ ਬਾਅਦ ਫਿਰ ਸਾਡੇ ਜਿਹੜੇ ਪ੍ਰੈਸ ਤੋਂ ਆਏ ਸੀਗੇ, ਦੈਨਿਕ ਸਵੇਰਾ ਦੇ ਚੀਫ ਜਿਹੜੇ ਨੀਰਜ ਜੀ ਔਰ ਨੋਨਾ ਜੀ ਆਏ ਸੀਗੇ, ਤੇ ਉਹਨਾਂ ਨੂੰ ਵੀ ਅੱਜ ਸਨਮਾਨਿਤ ਕੀਤਾ ਗਿਆ। ਉਹਨਾਂ ਨੂੰ ਵੀ, ਪ੍ਰੈਸ ਨੂੰ ਤੇ ਉਹਨਾਂ ਦੀ ਵੀ ਸਮਾਜ ਨੂੰ ਬੜੀ ਵੱਡੀ ਇੱਕ ਦੇਣ ਹੈਗੀ ਆ। ਤੇ ਇਸ ਕਰਕੇ ਸਾਡਾ ਹੁਣ ਪ੍ਰੋਗਰਾਮ ਹੈ ਕਿ ਹਰ ਮਹੀਨੇ ਦੇ ਵਿੱਚ ਜਦੋਂ ਅਸੀਂ ਪ੍ਰੋਗਰਾਮ ਕਰਨਾ, ਜਿਹੜੀਆਂ ਅੱਛੀਆਂ ਸ਼ਖਸੀਅਤਾਂ ਵਾ ਸਮਾਜ ਦੇ ਨੂੰ ਜਿਨ੍ਹਾਂ ਦੀ ਵਧੀਆ ਦੇਣ ਆ, ਉਹਨਾਂ ਨੂੰ ਵੀ ਸਨਮਾਨਿਤ ਅਸੀਂ ਇਹ ਪ੍ਰੋਗਰਾਮ ਦੇ ਵਿੱਚ ਕਰਿਆ ਕਰੀਏ।
ਠੀਕ ਹੈ, ਧੰਨਵਾਦ।
ਅੱਜ ਦੇ ਪੈਨਸ਼ਨ ਵੰਡ ਸਮਾਰੋਹ 'ਚ ਸ਼੍ਰੀ ਸੁਭਾਸ਼ ਓਹਰੀ ਦੀ ਖਾਸ ਗੱਲ ਉਸ ਵੇਲੇ ਨਜ਼ਰ ਆਈ ਜਦੋਂ ਉਹ ਆਪਣੇ ਹੱਥਾਂ ਨਾਲ ਇੱਕ ਇੱਕ ਦਿਵਿਆਂਗ ਦੇ ਕੋਲ ਜਾ ਜਾ ਕੇ ਚਾਹ, ਸਮੋਸੇ, ਪਾਣੀ ਵਰਤਾਉਂਦੇ ਨਜ਼ਰ ਆਏ। ਸੁਭਾਸ਼ ਓਹਰੀ ਆਪਣੀਆਂ ਵਿਸ਼ੇਸ਼ ਖੂਬੀਆਂ ਦੇ ਕਾਰਨ ਜ਼ਰੂਰਤਮੰਦਾਂ ਦੇ ਦਿਲਾਂ ਤੇ ਰਾਜ ਕਰਦੇ ਹਨ। ਹੁਣ ਅਸੀਂ ਸੁਣਾਂਗੇ ਵਿਚਾਰ ਵਿਕਾਸ ਚੋਪੜਾ ਜੀ ਦੇ।
ਹਾਂਜੀ ਚੋਪੜਾ ਸਾਹਿਬ, ਸਰ ਅਸੀਂ ਦੇਖਿਆ ਹੈ ਕਿ ਸਮਾਜ ਭਲਾਈ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿੰਦੇ ਹੋ ਤੇ ਤੁਸੀਂ ਓਹਰੀ ਸਾਹਿਬ ਦੇ ਨਾਲ ਬਹੁਤ ਸਮੇਂ ਤੋਂ ਜੁੜੇ ਹੋਏ ਹੋ। ਸਰ, ਥੋੜ੍ਹਾ ਦੱਸੋ ਇਸ ਬਾਰੇ। ਸਰ, ਤੁਸੀਂ ਜਿਹੜੀ ਦਿਵਿਆਂਗਾਂ ਦੀ ਸੇਵਾ ਕਰਦੇ ਹੋ, ਜਿਹੜੀ ਹਰ ਮਹੀਨੇ ਕੀਤੀ ਜਾਂਦੀ ਹੈ ਤੁਹਾਡੇ ਵੱਲੋਂ ਹਰ ਐਤਵਾਰ ਦੇ ਦਿਨ, ਸਰ ਉਹਦੇ ਬਾਰੇ ਥੋੜ੍ਹਾ ਦੱਸਿਓ।
ਮੈਂ ਲਾਇਨਸ ਕਲੱਬ ਪ੍ਰਿੰਸ ਸੈਕਟਰੀ ਵਿਕਰਮ ਚੋਪੜਾ।
ਕਾਫੀ ਲੰਬੇ ਸਮੇਂ ਤੋਂ ਸੁਭਾਸ਼ ਓਹਰੀ ਜੀ, ਜੋ ਕਿ ਕਾਫੀ ਉੱਘੇ ਸਮਾਜ ਸੇਵਕ ਦੇ ਰੂਪ ਵਿੱਚ ਸਾਡੇ ਵਿੱਚ ਆਉਣ ਡੇ ਨੇ, ਸਮਾਜ ਵਿੱਚ ਵਿਚਰਦੇ ਪਏ ਨੇ, ਉਹਨਾਂ ਨਾਲ ਜੁੜਿਆਂ ਦਾ। ਔਰ ਸੁਭਾਸ਼ ਓਹਰੀ ਜੀ ਤਕਰੀਬਨ 4 ਸਾਲ ਹੋ ਗਏ ਆ ਕਿ 39ਵਾਂ ਦਿਵਿਆਂਗ ਪੈਨਸ਼ਨ ਵੰਡ ਸਮਾਰੋਹ ਅਸੀਂ ਸੰਪੰਨ ਕੀਤਾ ਵਾ। ਔਰ ਸਾਰਾ ਸੁਭਾਸ਼ ਓਹਰੀ ਜੀ ਆਪਣੇ ਵੱਲੋਂ ਕਰਦੇ ਪ੍ਰੋਗਰਾਮ, ਔਰ ਮੈਨੂੰ ਉਹਨਾਂ ਦੇ ਬੜੀ ਨਾਲ ਰੱਖਦੇ ਆ ਔਰ ਮੇਰੀ ਬਹੁਤ ਕਿਰਪਾ ਵਾ ਭਗਵਾਨ ਦੀ ਕਿ ਮੈਨੂੰ ਵੀ ਇੰਨੇ ਵਧੀਆ ਪ੍ਰੋਗਰਾਮ 'ਚ ਆਉਣ ਦਾ ਮੌਕਾ ਮਿਲਦਾ ਵਾ ਇਹਨਾਂ ਨਾਲ ਜੁੜ ਕੇ। ਇਸ ਕਰਕੇ ਅੱਜ ਬਹੁਤ ਹੀ ਸਮਾਜ ਦੇ ਉੱਘੇ ਸਮਾਜ ਸੇਵੀ ਮਾਸਟਰ ਕੁਲਦੀਪ ਰਾਜ ਜੀ ਔਰ ਸਾਡੀ ਪ੍ਰੈਸ ਦੇ ਜਿਹੜੇ ਥੰਮ੍ਹ ਮੰਨੇ ਜਾਂਦੇ ਆ, ਪ੍ਰੈਸ ਰਿਪੋਰਟਰ ਨੀਰਜ ਜੀ ਔਰ ਨੋਨਾ ਜੀ, ਅੱਜ ਚੀਫ ਗੈਸਟ ਅਸੀਂ ਬੁਲਾਏ ਸੀ। ਔਰ ਸਾਨੂੰ ਬਹੁਤ ਹੀ ਇਸ ਤਰ੍ਹਾਂ ਸਨਮਾਨ ਪ੍ਰਾਪਤ ਹੁੰਦਾ ਪਿਆ ਸਮਾਜ ਵੱਲੋਂ ਵੀ ਔਰ ਓਹਰੀ ਸਾਹਿਬ ਦੇ ਪਰਿਵਾਰ ਨੂੰ ਵੀ ਕਿ ਇੰਨਾ ਵਧੀਆ ਕੰਮ ਕਰਦੇ ਪਏ ਆ। ਸਾਨੂੰ ਇਸ ਤਰ੍ਹਾਂ ਹੀ ਪਰਮਾਤਮਾ ਬਲ ਬਖਸ਼ਦਾ ਰਹੇ ਔਰ ਅਸੀਂ ਇਸ ਤਰ੍ਹਾਂ ਹੀ ਸਮਾਜ ਸੇਵਾ ਦੇ ਕੰਮ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।
ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਲੋੜਵੰਦ ਵਿਅਕਤੀ ਜੋ ਚੱਲਣ ਫਿਰਨ ਤੋਂ ਵੀ ਅਸਮਰਥ ਹਨ। ਅੱਜ ਦੇ ਇਸ ਪ੍ਰੋਗਰਾਮ 'ਚ ਲਾਇਨਸ ਕਲੱਬ ਸੰਗਮ ਅਤੇ ਵਿਸ਼ਵਾਸ ਫਾਊਂਡੇਸ਼ਨ ਦੇ ਮੈਂਬਰ ਵੀ ਹਾਜ਼ਰ ਸਨ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Real News Punjabi. ਪੱਤਰਕਾਰ ਭਾਰਤ ਚੌਹਾਨ ਦੇ ਨਾਲ ਸੋਨੂ ਸਿੰਘ ਜੀ ਦੀ ਅੱਜ ਦੀ ਖਾਸ ਰਿਪੋਰਟ।